ਇਹ ਹੈ ਜੀ ਲਦਾਖ ਦਾ ਸ਼ਹਿਰ ਕਾਰਗਿਲ। ਉੱਚੇ ਉੱਚੇ ਬਰਫੀਲੇ ਪਹਾੜਾਂ ਦੇ ਪੈਰਾਂ ਦੇ ਵਿੱਚ ਵਸਿਆ ਹੋਇਆ ਹੈਗਾ ਤੇ ਤਕਰੀਬਨ ਬਹੁਤ ਸਾਰੇ ਲੋਕ ਇਹ ਸ਼ਹਿਰ ਨੂੰ ਜਾਣਦੇ ਹੈ, ਕਿਉਂਕਿ ਬਾਰਡਰ ਨੇੜੇ ਹੈ, ਫੌਜੀ ਵੀਰਾਂ ਦੀ ਇੱਥੇ ਡਿਊਟੀ ਲੱਗਦੀ ਰਹਿੰਦੀ ਹੈ ਤੇ ਕਾਫੀ ਸਾਰੀਆਂ ਜਿਹੜੀਆਂ ਹਿੰਦੀ ਫਿਲਮਾਂ ਦੇ ਵਿੱਚ ਇਹ ਸ਼ਹਿਰ ਨੂੰ ਦਿਖਾਇਆ ਹੋਇਆ ਹੈਗਾ। ਕਾਰਗਿਲ ਤੋਂ ਅਸੀਂ ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਕੋਈ 10 ਕੁ ਕਿਲੋਮੀਟਰ ਦੂਰ, ਤੇ ਜਿਵੇਂ ਤੁਹਾਨੂੰ ਦੱਸਿਆ ਉਹ ਉੱਥੇ ਬਾਰਡਰ ਪੈਂਦਾ, ਉਹ ਪਹਾੜਾਂ ਦੇ ਵਿੱਚ। ਉੱਥੇ ਹੈ ਜੀ ਲਾਈਨ ਆਫ ਕੰਟਰੋਲ, ਜਿਹਨੂੰ LOC ਬੋਲ ਦਿੰਦੇ ਆ। ਪਾਕਿਸਤਾਨ ਨਾਲ ਬਾਰਡਰ ਲੱਗਦਾ ਇੰਡੀਆ ਦਾ, ਉੱਥੇ ਆਪਣਾ ਲਾਸਟ ਪਿੰਡ ਹੈਗਾ ਤੇ ਉਹ ਤੁਹਾਨੂੰ ਦਿਖਾਉਣਾ। ਤੇ ਜਿਹੜੀਆਂ ਪਾਕਿਸਤਾਨ ਦੀਆਂ ਕੋਈ ਚੌਂਕੀਆਂ ਜਾਂ ਇੰਡੀਆ ਦਾ, ਮਤਲਬ ਇੰਡੀਆ ਦੀ ਫੌਜ ਦਾ ਹਨਾ ਕਿਵੇਂ ਆ ਉੱਥੇ, ਤੇ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਅੱਜ ਇਸ ਵਲੌਗ ਦੇ ਰਾਹੀਂ ਦਿਖਾਵਾਂਗੇ। ਸਵੇਰੇ ਸਵੇਰੇ ਨਾ ਇਹ ਕਾਰਗਿਲ ਸ਼ਹਿਰ ਵੀ ਸਾਰਾ ਬੰਦ ਹੀ ਰਹਿੰਦਾ ਹੈਗਾ ਤੇ ਸਰਦੀਆਂ ਕਰਕੇ ਨਾ ਥੋੜਾ ਲੇਟ ਹੀ ਖੁੱਲ੍ਹਦੇ ਆ ਤੇ ਕੋਈ ਵੀ ਦੁਕਾਨ ਕੁਝ ਵੀ ਨਹੀਂ ਖੁੱਲਿਆ। ਸਵੇਰ ਦੇ ਲਗਭਗ ਵੱਜੇ ਹੋਏ ਆ ਕੋਈ ਜੀ 9:30। ਇਹ ਸਾਹਮਣੇ ਵਾਲੇ ਪਾਸੇ ਬੋਰਡ ਲੱਗਿਆ ਹੋਇਆ ਹੈ ਜਿਹੜੇ ਪਿੰਡ 'ਚ ਅਸੀਂ ਅੱਜ ਜਾ ਰਹੇ ਹਾਂ LOC ਦੇਖਣ ਦੇ ਲਈ, ਹੁੰਦਰਮਨ। ਤੇ ਇਹ ਹੁੰਦਰਮਨ ਹੈਰੀਟੇਜ ਵਿਲੇਜ ਹੈ, ਨਾਲ LOC ਦਾ ਵਿਊ ਪੁਆਇੰਟ ਹੈ ਤੇ ਥੋੜੀ ਦੂਰ ਹੈ ਇੱਥੋਂ, ਮੇਰੇ ਖਿਆਲ 'ਚ 8-9 ਕਿਲੋਮੀਟਰ ਮੇਰੇ ਖਿਆਲ 'ਚ ਕਾਰਗਿਲ ਤੋਂ ਨੇੜੇ ਹੈ, ਕਿਉਂਕਿ ਕਾਰਗਿਲ ਤੋਂ LOC ਵੀ ਨੇੜੇ ਪੈਂਦੀ ਹੈ। ਰਸਤੇ ਨਾ ਬਿਲਕੁਲ ਹੀ ਛੋਟੇ ਛੋਟੇ ਬਣੇ ਹੋਏ ਆ ਤੇ ਵੈਸੇ ਤਾਂ ਲਦਾਖ ਵੱਲ ਨਾ ਅੱਜ ਕੱਲ੍ਹ ਚੌੜੀਆਂ ਸੜਕਾਂ ਬਣ ਗਈਆਂ ਸਾਰੀਆਂ, ਪਰ ਇਹ ਰਸਤਾ ਬਹੁਤ ਨਿੱਕਾ। ਇਹ LOC ਨੂੰ ਜਾਂਦੇ ਹੋਏ ਨਾ ਰਸਤੇ 'ਚ ਕੁਝ ਚੈੱਕ ਪੁਆਇੰਟਸ ਆਉਂਦੇ ਆ ਤੇ ਜਿੱਥੇ ਥੋੜਾ ਬਹੁਤਾ ਖਾਣ ਪੀਣ ਲਈ ਬਣਿਆ ਹੁੰਦਾ, ਨਾਲ ਐਂਟਰੀ ਹੁੰਦੀ ਹੈ ਇੱਥੇ, ਕਿਉਂਕਿ ਬਾਰਡਰ ਨੇੜੇ ਆ ਤਾਂ ਕਰਕੇ ਫਿਰ ਜਗ੍ਹਾ ਜਗ੍ਹਾ ਐਂਟਰੀਜ਼ ਹੁੰਦੀਆਂ। ਤੇ ਇੱਥੋਂ ਵੈਸੇ ਪਰਮਿਸ਼ਨ ਦੀ ਕੋਈ ਜ਼ਰੂਰਤ ਨਹੀਂ ਵੀ ਪਰਮਿਸ਼ਨ ਤੁਹਾਨੂੰ ਸਪੈਸ਼ਲ ਪਰਮਿਸ਼ਨ ਲੈਣੀ ਪੈਂਦੀ ਹੋਵੇ, ਜਾਂ ਤੁਸੀਂ ਸਿੱਧਾ ਸਕਦੇ ਹੋ, ਪਰ ਇੱਕ ਫਾਰਮੈਲਿਟੀਜ਼ ਨੇ ਉਹ ਕਰਕੇ ਫਿਰ ਲੰਘਣ ਦਿੰਦੇ ਆ। ਜਿਹੜੀ ਨਾ ਇਹ ਸਾਹਮਣੇ ਨਦੀ ਜਾ ਰਹੀ ਹੈ, ਤੁਸੀਂ ਦੇਖ ਰਹੇ ਹੋ, ਇਹ ਦਰਾਸ ਵਾਲੇ ਪਾਸੇ ਆਉਂਦੀ ਹੈ, ਆਪਣੇ ਜਿੱਧਰੋਂ ਸਿੰਧ ਦਰਿਆ ਹੈਗਾ ਉਧਰੋਂ ਇਹ ਗਾਹਾਂ ਕਾਰਗਿਲ ਹੁੰਦੇ ਹੋਏ ਗਾਹਾਂ ਸਕਰਦੂ ਪਾਕਿਸਤਾਨ ਦਾ ਜਿਹੜਾ ਸ਼ਹਿਰ ਹੈਗਾ ਤੇ ਉਧਰ ਨੂੰ ਲੰਘ ਜਾਂਦੀ ਹੈ। ਇਹ ਦੇਖੋ ਕਾਰਗਿਲ ਇਹੋ ਜਿਹਾ ਹੈਗਾ, ਪੂਰਾ ਰੁੱਖਾ ਰੁੱਖਾ। ਲੈ ਵੀ ਲਾਸਟ ਤੇ ਆ ਕੇ ਸੜਕ ਹੋ ਗਈ ਖਤਮ ਤੇ ਅੱਗੇ LOC ਹੈ, ਤਾਂ ਕਰਕੇ ਮੈਨੂੰ ਲੱਗਦਾ ਰਸਤੇ ਸਿੱਧੇ ਜਾ ਕੇ ਖਤਮ ਹੋ ਜਾਂਦੇ ਆ। ਸ਼ਾਇਦ ਸਿਵਲ ਲਈ ਨਾ ਅੱਗੇ ਯੂਜ਼ ਕਰਨ ਹੁਣ ਡਿਫੈਂਸ ਲਈ ਜਾਂ ਹੋਣਗੇ ਹਨਾ। ਤੇ ਬਾਕੀ ਹੁੰਦਰਮਨ ਪਿੰਡ ਵੀ ਮੈਨੂੰ ਲੱਗਦਾ ਇੱਥੇ ਹੋਣਾ ਤੇ ਇੱਥੇ ਲੋਕਲ ਤੋਂ ਪੁੱਛਦੇ ਹਾਂ ਆਪਾਂ। ਜੀ ਠੀਕ ਹੋ?
बस ठीक है सर।
जी कौन सा गांव है?
ये नीचे हुंदरमान सर।
हुंदरमन पहुंच गए हम।
हाँ सर।
लास्ट विलेज है जी?
लास्ट विलेज सर, इंडिया का हमारा।
इंडिया का?
हाँ सर।
अच्छा, इस कितनी दूर है यहाँ से पाकिस्तान?
यहाँ से ज़्यादा दूर नहीं सर, 1 आवर है ना।
कितनी फिर भी?
ਨਜ਼ਦੀਕ ਹੈ?
2-3 किलोमीटर होगा।
3 ਕਿਲੋਮੀਟਰ।
हाँ,
ਕਹਿੰਦੇ 3 ਕਿਲੋਮੀਟਰ ਇੱਥੋਂ ਪਾਕਿਸਤਾਨ। ਗਾਉਂ ਨੀਚੇ ਹੈ?
गाँव नीचे से ही।
ਅੱਛਾ, ਇਹ ਪਿੰਡ ਦੇ ਬਾਹਰ-ਬਾਹਰ ਅਸੀਂ ਆ ਕੇ ਰੁਕੇ ਹਾਂ ਬਈ, ਉਹ ਕੋਈ ਬੰਦਾ ਮਿਲਿਆ ਸੀਗਾ, ਇਹਨਾਂ ਤੋਂ ਪੁੱਛਿਆ ਤੇ ਹੁਣ ਨੀਚੇ ਜਾ ਕੇ ਦੇਖਦੇ ਹਾਂ ਜੇ ਰਸਤਾ ਹੋਇਆ, ਅੱਗੇ ਰਸਤਾ ਨਹੀਂ। ਇਹ ਸਾਹਮਣੇ ਵਾਲੇ ਪਾਸੇ ਦਿਖ ਰਿਹਾ ਜੀ ਜਿਹੜਾ ਲਾਸਟ ਪਿੰਡ ਹੈ ਹੁਣ ਇੰਡੀਆ ਦਾ, Hunderman। ਦੇਖਣ ਨੂੰ ਬਹੁਤ ਛੋਟਾ ਜਿਹਾ ਨਿੱਕਾ ਜਿਹਾ ਲੱਗ ਰਿਹਾ ਤੇ ਰਸਤਾ ਅਸੀਂ ਲੱਭ ਰਹੇ ਹਾਂ ਕਿ ਕਿੱਥੋਂ ਦੇ ਜਾਇਆ ਜਾਊਗਾ।
ਰਸਤਾ ਬਾਈ ਇਹੀ ਜਾਂਦਾ, ਆਪਾਂ ਨੂੰ ਤੁਰ ਕੇ ਜਾਣਾ ਪੈਣਾ, ਗੱਡੀ ਆਪਣੀ ਪਿੱਛੇ ਹੀ ਰੁਕ ਗਈ।
ਹਾਂਜੀ,
ਇਹ ਰਸਤਾ ਕਹਿੰਦੇ ਬਣ ਰਿਹਾ, ਅੱਗੇ ਜਾ ਕੇ ਬਣ ਜੂ।
ਵੈਸੇ ਮੈਨੂੰ ਐਂ ਵੀ ਲੱਗਦਾ ਨਦੀ ਦੇ ਕਿਨਾਰੇ ਵਸਿਆ ਹੋਇਆ ਨਾ, ਦਰਿਆ ਦੇ।
ਹਾਂ, ਇਹ ਬਹੁਤ ਪੁਰਾਣਾ ਪਿੰਡ ਹੈ, ਇਹਦਾ ਇਤਿਹਾਸ ਕਹਿੰਦੇ ਵੱਡਾ ਹੀ ਹੈਗਾ।
ਅੱਛਾ, ਹਾਂਜੀ, ਚਲੋ।
ਅੱਗੇ ਜਾ ਕੇ ਆਪਾਂ ਤੁਹਾਨੂੰ ਦਿਖਾਉਣੇ, ਆ ਜਾਓ।
ਲੈ ਵੀ ਹੌਲੀ ਹੌਲੀ ਕਰਕੇ ਪਹਾੜ ਤੋਂ ਥੱਲੇ ਉਤਰਦੇ ਜਾਂਦੇ ਆ ਤੇ ਪਿੰਡ ਬਾਰੇ ਦੱਸਦੇ ਆ ਜਿਹੜੇ ਲੋਕਲ ਬੰਦੇ ਮਿਲੇ ਸੀ ਕੁਛ, ਕਹਿੰਦੇ ਜੀ ਵੀ ਸਿਲਕ ਰੂਟ ਤੇ ਪਿਆ ਕਰਦਾ ਸੀ ਇਹ ਪੁਰਾਣੇ ਟਾਈਮ 'ਚ। ਇਹ ਪਿੰਡ ਬਹੁਤ ਵੱਡਾ, ਮਤਲਬ ਇੱਕ ਹੱਬ ਹੁੰਦੀ ਸੀ, ਲੋਕ ਇੱਥੇ ਠਹਿਰ ਕੇ ਜਾਂਦੇ ਸੀ ਤੇ ਉਸ ਪੱਖੋਂ ਇਹ ਇਤਿਹਾਸਿਕ ਪਿੰਡ ਹੈ। ਦੂਜਾ ਇਹ ਹੈ, ਕਹਿੰਦੇ 71 ਤੋਂ ਪਹਿਲਾਂ ਇਹ ਪਾਕਿਸਤਾਨ 'ਚ ਸੀਗਾ, 1971 'ਚ ਇਹ ਪਿੰਡ ਇੰਡੀਆ 'ਚ ਆਇਆ ਤੇ ਤੁਸੀਂ ਐਂ ਲਾ ਲਓ ਵੀ ਅਸੀਂ ਇੱਕ ਤਰ੍ਹਾਂ ਨਾਲ ਪਾਕਿਸਤਾਨ 'ਚ ਮਤਲਬ। ਤੇ ਇਹ 9 ਪਿੰਡ ਆਏ ਸੀਗੇ ਵੈਸੇ ਤਾਂ, ਜਿਵੇਂ ਤੁਰਤ ਕਹੋਰ ਉਧਰਲੇ ਪਾਸੇ ਅਸੀਂ ਪਹਿਲਾਂ ਘੁੰਮੇ ਹੋਏ ਨੁਬਰਾ ਵੈਲੀ ਵਾਲੀ ਸਾਈਡ, 9 ਪਿੰਡ ਇਹ ਉਦੋਂ ਇੰਡੀਆ 'ਚ ਆ ਗਏ ਸੀਗੇ ਤੇ ਉਹਨਾਂ 'ਚੋਂ ਇੱਕ ਪਿੰਡ ਹੈ ਤੇ ਇਹ ਲੈਂਡ ਮਤਲਬ 71 ਦੀ ਜੰਗ ਵੇਲੇ ਪਾਕਿਸਤਾਨ ਕੋਲੇ ਹੋਇਆ ਕਰਦੀ ਸੀ ਤੇ ਅੱਜ ਦੀ ਘੜੀ ਇਹ ਇੰਡੀਆ ਦੇ ਵਿੱਚ ਹੈ। ਜਿਹੜੇ ਨਾ ਘਰ ਹੈ ਇਸ ਪਿੰਡ ਦੇ ਉਹ ਕੁਛ ਇਹੋ ਜਿਹੇ ਹੈ ਤੇ ਲਾਸਟ ਪਿੰਡ ਹੈ ਤਾਂ ਕਰਕੇ ਵਿਕਾਸ ਥੋੜ੍ਹਾ ਘੱਟ ਹੀ ਹੈ। ਤੇ ਬਾਕੀ ਤੁਸੀਂ ਐਂ ਲਾ ਸਕਦੇ ਹੋ ਵੀ ਇੱਕ ਤਰੀਕੇ ਦਾ ਅਸੀਂ ਤੁਹਾਨੂੰ 50 ਸਾਲ ਪਹਿਲਾਂ ਪਾਕਿਸਤਾਨ ਦਾ ਪਿੰਡ ਦਿਖਾ ਰਹੇ ਹਾਂ ਵੀ 50 ਸਾਲ ਪਹਿਲਾਂ ਪਾਕਿਸਤਾਨ ਦੇ ਪਿੰਡ ਜਿਹੜੇ ਕਹੇ ਸੀ, ਇੱਕ ਤਰੀਕੇ ਦਾ ਪਾਕਿਸਤਾਨ ਦਾ ਪਿੰਡ ਹੈ ਇਹ। ਤੇ ਆਹ ਸਾਰੀਆਂ ਢੋਲੀਆਂ ਢੋਲੀਆਂ ਪਈਆਂ ਡੀਜ਼ਲ ਡੂਜ਼ਲ ਵਾਲੀਆਂ ਤੇ ਲੋਕ ਥੋੜ੍ਹੀ ਰਹਿੰਦੇ ਆ, ਕੋਈ ਜ਼ਿਆਦਾ ਨਹੀਂ। ਆਬਾਦੀ ਸਾਰੀ ਮੁਸਲਿਮ ਆ ਇਹਨਾਂ ਦੀ, ਪਹਿਲਾਂ ਵੀ ਮੁਸਲਿਮ ਮੇਰੇ ਖਿਆਲ 'ਚ ਉਦੋਂ ਹੋਣੀ ਹੈ ਨਾ, ਤੇ ਹੁਣ ਵੀ ਘਰ ਨਾ ਥੋੜ੍ਹੀ ਹੈ ਨਵੇਂ, ਬਾਕੀ ਸਾਰੇ ਕੱਚੇ ਕੱਚੇ ਆ। ਇਸ ਤਰ੍ਹਾਂ ਦੇ ਕੁਛ ਘਰ ਆ ਜਿਹੜੇ ਸਾਹਮਣੇ ਦੇਖਣ ਨੂੰ ਮਿਲ ਰਹੇ ਹੈਗੇ। ਪਤਾ ਨਹੀਂ ਰਸਤਾ ਕਿੱਧਰ ਦੀ ਜਾਣਾ ਇਹ ਵੀ ਨਹੀਂ ਪਤਾ, ਜਾਂ ਲੋਕ ਇੱਥੇ ਕਿੰਨੇ ਕੁ ਰਹਿੰਦੇ ਆ। ਜਿੰਨੇ ਕੁ ਦੋ ਚਾਰ ਸਾਨੂੰ ਲੋਕਲ ਲੋਕ ਮਿਲੇ ਸੀ, ਉੱਪਰਲੇ ਪਾਸੇ ਮਿਲੇ ਸੀਗੇ। ਤੇ ਬਾਰਡਰ ਵਾਲੇ ਪਿੰਡ ਜਾਂ ਜੰਗਾਂ ਯੁੱਧਾਂ ਵਾਲੇ ਪਿੰਡ ਜਿਹੜੇ ਹੁੰਦੇ ਨੇ ਉਹ ਕੁਛ ਇਹੋ ਜਿਹੇ ਹੁੰਦੇ ਨੇ। ਆ ਘਰ ਘੁਰ ਮਕਾਨ ਸਾਰੇ ਢਹੇ ਹੋਏ ਆ ਪੁਰਾਣੇ। ਤੁਸੀਂ ਇਹ ਦੇਖੋ ਵੀ ਇਹ ਪਿੰਡ ਦੀ ਨਾ ਨੈਸ਼ਨੈਲਿਟੀ ਕਿਵੇਂ ਬਦਲੀ ਹੋਊਗੀ। ਜਿਹੜੇ ਦਾਦੇ ਆ ਇਹ ਪਿੰਡ ਦੇ, ਮਤਲਬ ਵੱਡੇ ਬਜ਼ੁਰਗ, ਉਹ ਪਾਕਿਸਤਾਨ 'ਚ ਜੰਮੇ ਸੀਗੇ ਤੇ ਜਿਹੜੇ ਪੋਤੇ ਆ ਉਹ ਇੰਡੀਅਨ ਸਿਟੀਜ਼ਨ ਹੈ। ਨਹੀਂ ਕਿਸੇ ਦੇਸ਼ ਦੀ ਨਾਗਰਿਕਤਾ ਜਾਂ ਨੈਸ਼ਨੈਲਿਟੀ ਲੈਣ ਲਈ ਹੈ ਨਾ ਕਿੰਨਾ ਕੁਛ ਬੰਦੇ ਨੂੰ ਝੱਲਣਾ ਪੈਂਦਾ ਗਾ, ਕਿਵੇਂ ਕਰਨਾ ਪੈਂਦਾ ਹੈਗਾ। ਖੈਰ ਬਾਰਡਰ 'ਤੇ ਇਹੀਆਂ ਹੀ ਚੀਜ਼ਾਂ ਹੁੰਦੀਆਂ ਰਹਿੰਦੀਆਂ। ਜਿਹੜੀ ਇਹ LOC ਆ, LOC ਦਾ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ, ਮਤਲਬ ਜਿਹੜੀ ਲਾਈਨ ਆਫ ਕੰਟਰੋਲ ਇਹ ਬਣੀ ਸੀਗੀ ਜਦੋਂ 1947 'ਚ ਇੰਡੀਆ ਪਾਕਿਸਤਾਨ ਦੀ ਜਿਹੜੀ ਜੰਗ ਹੋਈ ਹੈ, ਜਦੋਂ ਦੇਸ਼ ਵੰਡਿਆ ਗਿਆ ਆਪਣਾ, ਉਦੋਂ ਕਸ਼ਮੀਰ ਦਾ ਅੱਧਾ ਹਿੱਸਾ ਇੱਧਰਲੇ ਪਾਸੇ ਆ ਗਿਆ ਸੀਗਾ ਤੇ ਇੰਡੀਆ 'ਚ ਅੱਧਾ ਪਾਕਿਸਤਾਨ ਚਲਿਆ ਗਿਆ ਸੀਗਾ, ਅੱਧਾ ਲਦਾਖ ਦਾ ਉਵੇਂ ਦੋਵੇਂ ਦੇਸ਼ਾਂ ਦੀ ਲੜਾਈ 'ਚ ਜਿੱਥੇ ਜਿੱਥੇ ਜਿਹਨੇ ਕੰਟਰੋਲ ਕਰ ਲਿਆ, ਲਾਈਨ ਖਿੱਚੀ ਗਈ ਇੱਕ, ਉਹਨੂੰ ਲਾਈਨ ਆਫ ਕੰਟਰੋਲ ਕਹਿੰਦੇ ਆ।
ਉਦੋਂ ਬਾਅਦ 'ਚ ਫਿਰ ਜਿੰਨੀਆਂ ਜੰਗਾਂ ਜੁੱਧਾਂ ਲੱਗਦੇ ਆ, ਤੇ 65 'ਚ ਲੱਗੀ, 71 'ਚ ਲੱਗੀ ਜੰਗ ਹੈ ਨਾ, ਉਹ 'ਚ ਥੋੜ੍ਹੇ ਬਹੁਤੇ ਹਿੱਸੇ ਇੱਧਰ ਉੱਧਰ ਹੋ ਜਾਂਦੇ ਆ, ਕਬਜ਼ੇ 'ਚ ਆ ਜਾਂਦੇ ਆ, ਤੇ ਉੱਥੇ ਉੱਥੇ ਫਿਰ ਉਹਨਾਂ ਕੁ ਕੰਟਰੋਲ ਹਿਲਦਾ ਰਹਿੰਦਾ। ਉਸੇ ਤਰੀਕੇ ਨਾਲ ਸਾਰਾ ਇਹ ਪਿੰਡ ਹੈ ਜਿਹੜਾ ਮਤਲਬ ਇਹ ਇੰਡੀਆ ਵਾਲੇ ਪਾਸੇ ਆਇਆ ਹੋਇਆ ਹੈ। ਜਿੰਨੇ ਵੀ ਘਰ ਅਸੀਂ ਇੱਥੇ ਦੇਖ ਰਹੇ ਨੇ ਮੋਸਟਲੀ ਕੱਚੇ, ਤੇ ਉਹ ਲੱਕੜ ਦੀਆਂ ਪੌੜੀਆਂ ਐਂ ਉੱਪਰ ਨੂੰ ਜਾ ਰਹੀਆਂ, ਤੇ ਬਾਕੀ ਕੁਛ ਇਹੋ ਜਿਹੀਆਂ ਪਿੰਡ ਦੀਆਂ ਗਲੀਆਂ। ਪਿੰਡ 'ਚ ਨਾ ਇੱਕ ਵੀ ਬੰਦਾ ਨਹੀਂ ਦਿਖ ਰਿਹਾ, ਕੋਈ ਵੀ ਜੀ ਬੱਚਾ ਵੀ ਨਹੀਂ ਹੈਗਾ ਪਿੰਡ 'ਚ। ਸ਼ਾਇਦ ਮੈਨੂੰ ਲੱਗਦਾ ਬੰਦੇ ਬਾਹਰ ਗਏ ਹੋਣਗੇ ਕੰਮ ਧੰਦੇ ਹੈ ਨਾ, ਇਕੱਲੀਆਂ ਫੀਮੇਲਸ ਨਾ ਹੋਣ, ਉਹ ਘਰਾਂ 'ਚ ਹੋਣਗੀਆਂ, ਜਾਂ ਵਿੰਟਰ ਕਰਕੇ ਲੋਕ ਘੱਟ ਬਾਹਰ ਨਿਕਲਦੇ ਆ ਹੈ ਨਾ। ਪਹਿਲਾਂ ਵੀ ਆਪਾਂ ਪਿੰਡਾਂ 'ਚ ਦੇਖਿਆ ਲੋਕ ਘੱਟ ਬਾਹਰ ਆਉਂਦੇ ਆ ਤੇ ਅੰਦਰ ਹੀ ਘਰਾਂ 'ਚ ਰਹਿੰਦੇ ਆ। ਤੇ ਪਿੰਡ ਹੈ ਜਿਹੜਾ ਸਾਰਾ ਰੁੱਖਾ ਰੁੱਖਾ ਲੱਗ ਰਿਹਾ ਸਾਨੂੰ, ਬਿਲਕੁਲ ਹੀ ਰੁੱਖਾ ਰੁੱਖਾ। ਜੇ ਸ਼ਾਇਦ ਸਮਰ ਟਾਈਮ ਤੁਸੀਂ ਇੱਥੇ ਆਉਂਗੇ ਉਦੋਂ ਤਾਂ ਸ਼ਾਇਦ ਜ਼ਿਆਦਾ ਵਧੀਆ ਹੋਵੇ, ਕਿਉਂਕਿ ਦਰਖਤ ਹੈ, ਪੰਛੀਆਂ ਦੀ ਚਹਿਚਹਾਹਟ ਹੋਊਗੀ ਜਾਂ ਰੌਣਕ ਮੇਲਾ ਹੋ, ਲੋਕ ਹੋਣਗੇ ਹੈ ਨਾ। ਤੇ ਵਿਕਾਸ ਕੁਛ ਜ਼ਿਆਦਾ ਹੈ ਨਹੀਂ ਗਾ ਪਿੰਡ ਦਾ, ਤੇ ਉਹ ਤੁਹਾਨੂੰ ਦੱਸ ਹੀ ਦਿੱਤਾ। ਬਾਰਡਰ ਏਰੀਏ ਦੇ ਇਹੋ ਜਿਹੇ ਹੁੰਦੇ ਆ ਪਿੰਡ। ਤੇ ਆਹ ਦਰਖਤਾਂ ਦੀ ਏਜ ਮੈਨੂੰ ਬਹੁਤ ਲੱਗਦੀ ਹੈ, ਕਾਫੀ ਕਾਫੀ ਸਾਲ ਪੁਰਾਣੇ ਆ। ਦੇਖੋ ਕਿੰਨੇ ਕਿੰਨੇ ਸਾਲ ਪੁਰਾਣੇ ਐਡੇ ਐਡੇ ਦਰਖਤ ਹੈਗੇ। ਸੋ ਇਹੋ ਜਿਹਾ ਜੀ ਕੁਛ ਸਾਰਾ ਨਜ਼ਾਰਾ Hunderman last village of India ਦਾ। ਇਹ ਇੰਡੀਆ ਦੇ ਲਾਸਟ ਪਿੰਡ ਦੀਆਂ ਟਾਟਾ ਸੋਮੋ ਨੇ ਜੀ, ਤੇ ਜਿਹੜੀਆਂ ਸਮਾਨ ਢੋਂਦੀਆਂ ਨੇ, ਤੇ ਇਹ ਡੌਂਕੀ ਨੇਗੇ, ਤੇ ਪਿੰਡ ਦੇ ਲੋਕ ਇੱਥੇ ਰੱਖਦੇ ਵੀ ਨੇ ਤੇ ਫੌਜ ਨਾਲ ਚੱਲਦੇ ਨੇ। ਇਹ ਫੌਜ ਦਾ ਜਿੰਨਾ ਸਮਾਨ ਹੈ ਨਾ ਉਹ ਢੋਆ ਢੋਆਈ ਕਰਦੇ ਨੇ, ਜਿਵੇਂ ਤੇਲ ਦੇ ਗੇਲਣ ਹੋਰ ਦੇਖ ਰਹੇ ਸੀਗੇ। ਤੇ ਇਹੋ ਜਿਹੀ ਪਿੰਡ ਦੇ ਲੋਕਾਂ ਦਾ ਕੋਈ ਕੰਮ ਕਰਨੇ, ਥੋੜ੍ਹਾ ਪਸ਼ੂ ਪਾਲਣਾ, ਭੇਡ ਬੱਕਰੀ ਰੱਖਿਆ ਹੋਇਆ। ਤੇ ਹੁਣ ਆ ਮਾੜੇ ਮੋਟੇ ਬੰਦੇ ਦਿਖਣੇ ਸ਼ੁਰੂ ਹੋਇਆ ਸੀ ਸਾਨੂੰ ਪਿੰਡ 'ਚ। ਇਹੋ ਜਿਹਾ ਨਜ਼ਾਰਾ ਸੀਗਾ ਜੀ ਇਹ ਸਾਰੇ ਹੁੰਦਰਮਨ ਪਿੰਡ ਦਾ। ਉਹ ਕਾਫੀ ਉੱਪਰੋਂ ਅਸੀਂ ਉਤਰ ਕੇ ਆਏ ਹਾਂ ਹੇਠਾਂ ਤੱਕ, ਤੇ ਪਹਾੜਾਂ ਦੇ ਉੱਪਰ ਨੀਚੇ ਕਰਕੇ ਥੱਲੇ ਕਰਕੇ ਸਾਰਾ ਪਿੰਡ ਵਸਿਆ ਹੋਇਆ ਸੀ। ਜਿਹੜੇ ਪਹਾੜੀ ਪਿੰਡ ਹੁੰਦੇ ਨਾ, ਦਮ ਬਹੁਤ ਚੜਾਉਂਦੇ ਆ ਉਹ ਘੁੰਮਣ ਫਿਰਨ ਨੂੰ। ਇੱਕ ਤਾਂ ਇੱਥੇ ਵੈਸੇ ਹੀ ਆਕਸੀਜਨ ਘੱਟ ਆ ਤੇ ਥੋੜ੍ਹਾ ਜਿਹਾ ਸਾਹ ਲੈਣ 'ਚ ਪ੍ਰੋਬਲਮ ਆਉਂਦੀ ਆ, ਦੂਜਾ ਫਿਰ ਇਹ ਹੁੰਦਾ ਉੱਪਰ ਹੇਠਾਂ ਜਾਣਾ ਪੈਂਦਾ ਹੈਗਾ। ਗਲੀਆਂ ਸਾਰੀਆਂ ਐ ਨੇ, ਕਦੇ ਉੱਪਰ ਨੂੰ ਕਦੇ ਹੇਠਾਂ ਨੂੰ, ਐਂ ਚੜ੍ਹ ਚੜ੍ਹ ਦੇਖਣਾ ਪੈਂਦਾ। ਬਾਈ ਸਾਰਾ ਪਿੰਡ ਉਹਦੋਂ ਬਣਿਆ ਹੋਇਆ ਯਾਰ ਪੱਥਰਾਂ ਤੋਂ, ਹਨਾ?
ਨਾ ਤਿੰਨ ਹੀ ਚੀਜ਼ਾਂ ਨੇ ਇਹਨਾਂ ਕੋਲੇ, ਪੱਥਰ, ਮਿੱਟੀ ਤੇ ਲੱਕੜ, ਤੇ ਮਾੜਾ ਮੋਟਾ ਹੀ ਲੋਹਾ ਹੈ ਕਿਤੇ ਲੱਗਿਆ।
ਹਾਂ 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 ਹਾਂ।
ਚਾਰੇ ਚੀਜ਼ਾਂ ਨਾਲ ਇਹਨਾਂ ਨੇ ਘਰ ਵਸਾਏ ਹੋਏ ਨੇ।
ਕੁਦਰਤੀ ਨੇ ਮੈਨੂੰ ਲੱਗਦਾ, ਜਿੰਨੇ ਪੱਥਰ ਵੀ ਕੁਦਰਤੀ ਹੈ, ਮਿੱਟੀ ਵੀ ਕੁਦਰਤੀ ਹੈ, ਲੱਕੜ ਵੀ ਕੁਦਰਤੀ ਹੈ।
ਤੈਂ ਵੀ ਘਰ ਬਣਾਉਣਾ, ਤੂੰ ਦੇਖੀ ਵੀ ਕਿੰਨੀਆਂ ਚੀਜ਼ਾਂ ਲਿਖੀ ਚੰਗਾ ਉਹਨਾਂ ਨੂੰ ਵੀ ਮੈਂ ਕਿੰਨੀਆਂ ਚੀਜ਼ਾਂ ਯੂਜ਼ ਕੀਤੀਆਂ। ਮੈਨੂੰ ਤਾਂ ਐਂ ਲੱਗਦਾ ਵੀ ਹਜ਼ਾਰ ਹਜ਼ੂਰ ਟੱਪ ਜੂ ਆਪਣੇ ਤਾਂ ਜਿਹੜੀਆਂ ਚੀਜ਼ਾਂ ਆਪਾਂ ਲਾਟਰ ਪਾਟਰ ਪਤਾ ਨਹੀਂ ਕੀ ਕੁਛ।
ਸਰੀਆ ਲਾ ਲਾ, ਹੋਰ ਲਾ ਲਾ, ਕਈ ਕਦੇ ਕਹਿੰਦੇ ਆਨੰਦਪੁਰ ਵਾਲਾ ਰੇਤਾ ਮੰਗਾ ਦਿਓ।
ਤੈਨੂੰ ਯਾਰ ਇਹੋ ਜਿਹਾ ਕੁਛ ਦੱਸਣਗੇ ਜਿਹੜਾ ਤੈਂ ਜ਼ਿੰਦਗੀ 'ਚ ਕਦੇ ਸੋਚੀ ਨਹੀਂ ਹੋਣਾ, ਪਰ ਇਹਨਾਂ ਦੀ ਜ਼ਿੰਦਗੀ ਦੇਖਣਾ।
ਇਹਦਾ ਕੁਦਰਤ ਨਾਲ ਜੁੜੇ ਹੋਏ ਆ ਸਾਰੇ।
ਲਾਈਟ ਲੂਟ ਬਾਈ ਹੈਗੀ ਆ ਮੈਨੂੰ ਲੱਗਦਾ ਇੱਥੇ ਯਾਰ, ਹਨਾ?
ਇਹਨਾਂ ਤੂੰ ਐਂ ਦੇਖ ਵੀ ਹਨਾ, ਸਾਰਿਆਂ ਨੇ ਮੈਂ ਪਹਿਲਾਂ ਵੀ ਬੋਲ ਕੇ ਹਟਿਆ ਵੀ ਲੱਕੜਾਂ ਕਿੰਨੀਆਂ ਇਕੱਠੀਆਂ ਕਰਕੇ ਰੱਖੀਆਂ ਹੋਈਆਂ ਨੇ।
ਹਾਂ ਹਾਂ
ਅਸਲ ਦੇ ਵਿੱਚ ਨਾ ਇਹ ਆਦਤ ਬਣੀ ਹੋਈ ਹੈ ਲੱਕੜਾਂ ਇਕੱਠੀਆਂ ਕਰਨ ਦੀ।
ਹਾਂ
ਇੱਥੋਂ ਦੇ ਜਿਹੜੇ ਸਾਰੇ ਪਿੰਡ ਨੇ ਉਹ ਇਹ ਕਹਿ ਰਹੇ ਨੇ ਕਿ 4-5 ਸਾਲ ਪਹਿਲਾਂ ਹੀ ਲਾਈਟ ਪਹੁੰਚੀ ਹੈ ਸਾਡੇ 24 ਘੰਟਿਆਂ ਵਾਲੀ।
ਹਾਂ, ਕਰੋਨਾ ਵੇਲੇ ਕਹਿੰਦੇ ਆ, 2020 ਚ 21 ਚ ਆਈ ਹੈ ਪਤਾ ਨਹੀਂ।
ਵੀ ਕਰੋਨਾ ਤੋਂ ਬਾਅਦ ਸਾਡੇ ਲਾਈਟ ਪਹੁੰਚੀ ਹੈ, ਉਦੋਂ ਪਹਿਲਾਂ ਕਹਿੰਦੇ ਲੱਕੜਾਂ ਨਾਲ ਹੀ ਚੱਲਦਾ ਸੀ ਕੰਮ।
ਹਾਂ, ਤਾਂ ਕਰਕੇ ਮਤਲਬ ਇਹਨਾਂ ਨੂੰ ਅੱਜ ਵੀ ਉਵੇਂ ਉਨੀ ਆਦਤ ਹੈ, ਲੱਕੜਾਂ ਇਕੱਠੀਆਂ ਕਰਕੇ ਰੱਖਦੇ ਵੀ ਕਿਤੇ ਲਾਈਟ ਨਾ ਵਗ ਜੇ, ਵੀ ਚਾਨਣ ਕਿਵੇਂ ਹੋਊਗਾ, ਅੱਗ ਤੋਂ ਚਾਨਣ ਕਰਦੇ ਹੋਣਗੇ ਫਿਰ।
ਹਾਂ, ਤੂੰ ਐਂ ਦੇਖ, ਛੋਟੀ ਤੋਂ ਛੋਟੀ ਲੱਕੜ ਇਹਨਾਂ ਨੇ ਸਾਂਭ ਰੱਖੀ ਆ। ਦੇਖ, ਇੰਨੀਆਂ ਛੋਟੀਆਂ ਲੱਕੜਾਂ ਆਪਾਂ ਸਾਂਭਦੇ ਹਾਂ, ਇਹਨਾਂ ਨੇ ਇਹ ਵੀ ਸਾਂਭ ਕੇ ਰੱਖੀਆਂ ਹੋਈਆਂ ਨੇ।
ਹਾਂ, ਜਮੀ ਨਹੀਂ ਸਾਹਮਣੇ।
ਦੇਖ
ਸਹੀ ਹੈ। ਇਹੋ ਜਿਹਾ ਜੀ ਕੁਛ ਪਿੰਡ ਇਹ। ਇਹ ਪਿੰਡ 'ਚ ਨਾ ਸਾਨੂੰ ਫੀਮੇਲਸ ਤਾਂ ਕਾਫੀ ਮਿਲ ਰਹੀਆਂ, ਆਪਣੇ ਕੰਮਕਾਰ ਕਰ ਰਹੀਆਂ। ਦੇਖੋ ਸਾਰਾ ਨਾਲਾ ਜੰਮਿਆ ਹੋਇਆ ਹੈਗਾ, ਭਾਂਡੇ ਧੋ ਰਹੀਆਂ, ਤੋਂ ਪਾਣੀ ਸਾਰਾ ਬਰਫ਼ ਬਣਿਆ ਪਿਆ ਜਿੰਨਾ ਗਰਮੀਆਂ 'ਚ ਉੱਪਰੋਂ ਸਮਰ 'ਚ ਆਉਂਦਾ ਹੋਊਗਾ। ਪਰ ਅਸੀਂ ਕੋਈ ਬੰਦਾ ਲੱਭ ਰਹੇ ਹੁਣ, ਪੁੱਛਿਆ ਹੈਗਾ, ਬੰਦਾ ਲੱਭ ਕੇ ਸਾਨੂੰ ਐ ਵੀ ਜਿਹਦੇ ਨਾਲ ਗੱਲਬਾਤ ਹੋ ਸਕੇ, ਸਾਰਾ ਪਿੰਡ ਬਾਰੇ ਜਾਂ ਇੱਥੋਂ ਦੇ ਇਤਿਹਾਸ ਬਾਰੇ ਸਾਰਾ ਅਸੀਂ ਪੁੱਛ ਸਕੀਏ। ਜਿਹੜੇ ਨਾ ਆਹ ਖੇਤੀ ਪੱਤੀ ਵਾਲੇ ਕੁਛ ਸੰਦ ਦਿਖ ਰਿਹਾ ਪਏ, ਇਹ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਪਿੰਡ 'ਚ ਇੱਥੇ ਖੇਤੀ ਵੀ ਹੁੰਦੀ ਉਹ ਸਮਰ ਦੇ ਟਾਈਮ। ਇਹ ਹੜੰਬਾ ਹੈਗਾ, ਛੋਟਾ ਹੜੰਬਾ ਹੈ। ਆਪਣੇ ਤਾਂ ਪਹਿਲਾਂ, ਹੁਣ ਤਾਂ ਆਪਣੇ ਬਿਲਕੁਲ ਹੀ ਖਤਮ ਹੋ ਗਏ, ਕਮੈਨਾਂ ਤੋਂ ਹੀ ਵਢਾਉਂਦੇ ਆ। ਤੇ ਘਰਾਂ ਨੂੰ ਕਾਫੀ ਸਾਰਿਆਂ ਨੂੰ ਜਿੰਦੇ ਲੱਗੇ ਪਏ ਆ। ਆਹ ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਦਰਵਾਜ਼ੇ ਬਹੁਤ ਨਿੱਕੇ ਨਿੱਕੇ ਆ, ਪਤਾ ਨਹੀਂ ਤਾਂ ਪੁਰਾਣੇ ਟਾਈਮ ਦੇ ਬਣੇ ਹੋਏ ਆ, ਪਤਾ ਨਹੀਂ ਕੱਦ ਛੋਟੇ ਇਹਨਾਂ ਲੋਕਾਂ ਦੇ। ਤੇ ਬਹੁਤ ਛੋਟੇ ਛੋਟੇ ਦਰਵਾਜ਼ੇ, ਛੋਟੀਆਂ ਛੋਟੀਆਂ ਵਿੰਡੋਜ਼, ਤੇ ਸਾਰੇ ਘਰਾਂ ਦੇ ਜਿੰਨੇ ਵੀ ਘਰ ਦੇਖਿਆ ਸਾਰੇ ਆਹੀ ਕੁਛ ਹੈਗਾ। ਇਹ ਸਾਹਮਣੇ ਵਾਲੇ ਪਾਸੇ ਆ ਗਏ ਜੀ ਇਹਨਾਂ ਦੇ ਖੇਤ, ਤੇ ਜਿਹੜੀ ਥੋੜੀ ਮੋਟੀ ਨਿੱਕੀ ਮੋਟੀ ਖੇਤੀ ਹੁੰਦੀ ਹੈ ਨਾ, ਇੱਥੇ ਹੀ ਕਰਦੇ ਆ। ਸਰਦੀਆਂ 'ਚ ਤਾਂ ਫਿਰ ਫਸਲ ਮਰ ਜਾਂਦੀ ਹੋਣੀ, ਕਿਉਂਕਿ ਕੁਛ ਹੁੰਦਾ ਨਹੀਂ ਹੋਣਾ ਠੰਡ ਕਰਕੇ, ਇੰਨੀ ਜ਼ਿਆਦਾ ਠੰਡ ਪੈਂਦੀ ਆ। ਪਰ ਸਮਰ 'ਚ ਇੱਥੇ ਮਾੜੀ ਮੋਟੀ ਖੇਤੀ ਕਰਦੇ ਹੋਣਗੇ। ਉੱਪਰ ਆ ਕੇ ਘਰ ਸਾਨੂੰ ਕੁਛ ਪੱਕੇ ਮਿਲ ਰਹੇ ਆ ਥੋੜ੍ਹੇ ਥੋੜ੍ਹੇ। ਹਾਂ, ਤੇ ਪਹਿਲਾਂ ਕੱਚੇ ਦੇਖੇ ਸੀ। ਆਹ ਚੁੱਲ੍ਹੇ ਆ ਗਏ ਇਹਨਾਂ ਦੇ। ਇਹ ਪਹਿਲਾਂ ਤੁਹਾਨੂੰ ਦਿਖਾਇਆ ਸੀ ਪਿੰਡਾਂ 'ਚ, ਇਹ ਚੁੱਲ੍ਹਾ ਹੁੰਦਾ ਜਿਹਦੇ ਨਾਲ ਘਰਾਂ 'ਚ ਹੀਟ ਰਹਿੰਦੀ ਹੈ, ਲੋਹੇ ਦੇ ਚੁੱਲ੍ਹੇ ਹੁੰਦੇ ਨੇ ਇਹਨਾਂ ਦੇ। ਤੇ ਇਸ ਤਰ੍ਹਾਂ ਕਰਕੇ ਆ ਪਿੰਡ 'ਚ ਪੂਰੇ ਗੇੜੇ ਦੇ ਰਹੇ ਆ ਹੁਣ।
ਨੀਚੇ ਨਾ ਬਾਈ ਮੈਨੂੰ ਇੱਕ ਲੇਡੀਜ਼ ਮਿਲੀ ਹੈ, ਤੇ ਉਹ ਕਹਿੰਦੇ ਵੀ ਇੱਥੇ ਇੱਕ ਬਹੁਤ ਸੋਹਣਾ ਵਿਊ ਪੁਆਇੰਟ ਬਣਿਆ ਹੋਇਆ ਉੱਪਰ, ਵੀ ਤੁਸੀਂ ਉਹ ਵੀ ਦੇਖ ਕੇ ਜਾਓ ਜਾਂਦੇ ਹੋਏ,
ਹਾਂਜੀ, ਠੀਕ ਹੈ। ਅੱਛਾ, ਜਿਹੜਾ ਉਹ ਕਹਿੰਦੇ ਨੇ ਵੀ ਜਿੱਥੋਂ LOC ਦਿਖੂਗੀ,
ਜਿੱਥੋਂ ਐਨ ਕਹਿੰਦੇ ਪਾਕਿਸਤਾਨ ਦੀ LOC ਪੂਰਾ ਦਿਖਦਾ ਉੱਥੋਂ ਵਿਊ ਕਹਿੰਦੇ। ਉੱਥੇ ਵੀ ਆਪਾਂ ਚੱਲਣਾ, ਯਾਦ ਰੱਖਿਓ, ਤੇ ਡਰਾਈਵਰ ਨੂੰ ਦੱਸ ਦਿਓ ਆਪਣੇ ਨੂੰ।
ਚੌਂਕੀਆਂ ਚੌਂਕੀਆਂ ਦੇਖਣੀਆਂ ਹੋਣਗੀਆਂ ਮੈਨੂੰ ਲੱਗਦਾ, ਹੈ ਨਾ?
ਹਾਂ, ਉੱਥੋਂ ਕਹਿੰਦੇ ਪੂਰੀਆਂ ਪਾਕਿਸਤਾਨ ਦੇ ਪਹਾੜ ਤੇ ਚੌਂਕੀਆਂ ਪੂਰੀਆਂ ਨਜ਼ਰ ਆਉਂਦੀਆਂ ਨੇ, ਉਹ ਵੀ ਦੇਖਾਂਗੇ ਆਪਾਂ।
ਚਲੋ ਉਹ ਦੇਖ ਆਉਂਦੇ ਹਾਂ ਫਿਰ।
ਆਜੋ।
ਇਹ ਸਾਡਾ ਬੰਦਾ ਵਧੀਆ ਯਾਰ, ਜਿੰਨਾ ਟਾਈਮ ਮਰਜ਼ੀ ਵੇਟ ਕਰਾਈ ਜਾਓ ਖੜਾ ਰਹਿੰਦਾ ਹੈਗਾ। और टोनी कैसे है?
बस ठीक हूँ सर।
दिल लगा रहा है?
दिल वही है पे सर, दिल वहीं पे सर,
दिल वहीं पे है? कहाँ?
अब लोग यहाँ पे। <laughs>
चलिए फिर ਪੰਜਾਬੀ ਬੋਲ, ਫਿਰ ਚੱਲਾਂਗੇ।
हाँ सर, वो चले फिर, पर थोड़ा लेट होता है। <laughs> हाँ
ਲੇਟ ਹੁੰਦਾ ਹੈ। ਚੱਲ ਫਿਰ ਗੱਡੀ 'ਚ ਬੈਠ, ਚੱਲੀਏ ਆਪਾਂ। ਬੰਦਾ ਵਧੀਆ ਇਹ ਸਾਨੂੰ ਲਦਾਖੀ ਸਿਖਾ ਰਿਹਾ, ਅਸੀਂ ਇਹਨੂੰ ਪੰਜਾਬੀ ਸਿਖਾ ਰਹੇ ਹਾਂ।
सर, सही है सर।
ਸਹੀ ਹੈ? ਚਲੋ ਨਿਕਲੇ। ਪਿੰਡ ਤੋਂ ਕੋਈ 4 ਕਿਲੋਮੀਟਰ ਅਸੀਂ ਉੱਪਰ ਹੋਰ ਚੜ੍ਹ ਕੇ ਆਏ ਹਾਂ ਪਹਾੜ, ਤੇ ਇੱਥੇ ਆ ਕੇ ਜਿਹੜਾ LOC ਦਾ ਪੂਰਾ ਵਿਊ ਪੁਆਇੰਟ ਹੈ, ਜਿੱਥੋਂ ਕਹਿੰਦੇ ਵੀ ਜਿਹੜੀ LOC ਉਹ ਦਿਖਦੀ ਹੈ। ਸਾਹਮਣੇ ਵਾਲੇ ਪਾਸੇ ਜੀ ਤਿਰੰਗਾ ਝੂਲ ਰਿਹਾ ਇੰਡੀਆ ਦਾ ਆਪਣਾ ਫਲੈਗ, ਤੇ ਇੱਥੋਂ ਸਾਹਮਣੇ ਕਹਿੰਦੇ ਆ ਵੀ ਜਿਹੜੀ LOC ਆ ਉਹ ਦਿਖਦੀ ਹੈ। ਤੇ ਉਹ ਸਾਹਮਣੇ ਪਹਾੜ ਕਹਿੰਦੇ ਵੀ ਪਾਕਿਸਤਾਨ 'ਚ ਨੇ ਜਿਹੜੇ, ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਨਾ। ਇੱਥੇ ਹੇਠਾਂ ਸ਼ਾਇਦ ਫੌਜ ਦੀਆਂ ਜਿਹੜੀਆਂ ਚੈੱਕ ਪੋਸਟਸ ਵੀ ਬਣੀਆਂ ਹੋਣਗੀਆਂ, ਚੌਂਕੀਆਂ ਵੀ ਹੋਣਗੀਆਂ। ਇਧਰਲੇ ਪਾਸੇ ਉੱਪਰ ਕੈਫੇ ਬਣਿਆ ਹੋਇਆ ਇੱਕ ਇਹ, ਤੇ ਸਮਰ ਦੇ ਟਾਈਮ ਸ਼ਾਇਦ ਇੱਥੇ ਲੋਕ ਆਉਂਦੇ ਜਾਂਦੇ ਹੋਣਗੇ ਤੇ ਇੱਥੇ ਰੁਕਦੇ ਹੋਣਗੇ। ਤੇ ਜਿਹੜਾ Hunderman ਪਿੰਡ ਸੀਗਾ ਉਹ ਇੱਥੋਂ ਕਾਫੀ ਜ਼ਿਆਦਾ ਨੀਚੇ ਰਹਿ ਗਿਆ। ਉੱਪਰਲੇ ਪਾਸਿਓਂ ਕੁਛ ਨਜ਼ਾਰਾ ਜਿਹੜਾ ਆਲਾ ਦੁਆਲਾ ਉਹ LOC ਦਾ ਇਹ ਹੋ ਜਾਏਗਾ। ਰੁੱਖੇ ਰੁੱਖੇ ਪਹਾੜ ਹੈ ਤੇ ਨੀਲੇ ਨੀਲੇ ਸਾਫ਼ ਦਰਿਆ ਹੈਗੇ, ਤੇ ਇੱਧਰ ਥੱਲੇ ਰਹਿ ਗਿਆ ਮੇਰੇ ਖਿਆਲ 'ਚ Hunderman, ਇਹਦੇ ਬਿਲਕੁਲ ਡਾਊਨ ਹੈ। ਤੇ ਇਹੋ ਜਿਹਾ ਨਜ਼ਾਰਾ ਸੀ ਜੀ ਉੱਪਰਲੇ ਪਾਸਿਓਂ ਸਾਰਾ ਕੈਫੇ ਦਾ। ਤੇ ਹਵਾ ਬਿਲਕੁਲ ਠੰਡੀ ਆ ਰਹੀ ਹੈ ਇੱਥੇ ਸੀਤ।
ਲਓ ਜੀ ਦੇਖੋ, ਆਪਣਾ ਫਲੈਗ ਹੈ ਜਿਹੜਾ ਲਹਿਰਾ ਰਿਹਾ ਕਹਿੰਦੇ ਪੂਰਾ, ਭਾਰਤ ਮਹਾਨ ਫਲੈਗ ਆਪਣਾ ਇੱਥੇ ਲਾਏ ਗਏ ਨੇ, ਦੋ ਫਲੈਗ ਲਾਏ ਗਏ ਨੇ।
ਮੇਰਾ ਭਾਰਤ ਮਹਾਨ ਹੈ। ਤੇ ਬਾਈ
ਇਹ ਤੁਹਾਨੂੰ ਮੈਂ ਲਾ
ਹੈ ਬਾਈ, ਮੈਂ ਕਿਹਾ ਪਾਕਿਸਤਾਨ ਵਾਲੇ ਪਾਸਿਓਂ ਵੀ ਆਪਾਂ ਨੂੰ ਉਹ ਹੋਊਗਾ
ਬਈ ਬਰਫ ਹੈ, ਠੰਡ ਬਹੁਤ ਆ ਬਈ,
ਠੰਡ, ਪਾਈਪ ਠੰਡਾ ਸੀਗਾ, ਪਾਈਪ ਠੰਡਾ ਹੋਣਾ ਹੈ ਨਾ ਬਾਈ, ਬਾਹਲੀ ਜ਼ਿਆਦਾ ਠੰਡ ਹੈਗੀ ਬਾਈ।
ਬੜਾ ਜ਼ਿਆਦਾ ਠੰਡਾ ਹੈ।
ਪਾਕਿਸਤਾਨ ਵਾਲੇ ਪਾਸੇ ਵੀ ਆਪਾਂ ਨੂੰ ਦੇਖਦੇ ਹੋਣਗੇ ਐਂ ਜਿਵੇਂ ਆਪਾਂ ਤਿਰੰਗਾ ਲਹਿਰਾਈ ਜਾਂਦੇ ਹਾਂ
ਮੈਨੂੰ ਇਹੀ ਮਹਿਸੂਸ ਹੁੰਦਾ ਹੁੰਦਾ ਹਨਾ ਵੀ ਆਪਾਂ ਉੱਧਰ ਇੱਥੇ ਇੰਨੀ ਐਕਸਾਈਟਮੈਂਟ ਦੇ ਨਾਲ ਆਏ ਆ, ਉੱਧਰ ਵੀ ਹਨਾ ਬੰਦੇ ਤਾਂ ਆਉਂਦੇ ਹੋਣਗੇ ਯਾਰ ਵੀ ਇੰਡੀਆ ਦਾ ਝੰਡਾ ਦੇਖਾਂਗੇ ਉੱਥੋਂ ਦਿਖਦਾ ਹਨਾ।
ਵੀ ਇੰਡੀਆ ਦਿਖਦਾ ਉੱਥੋਂ ਯਾਰ। ਹਾਂ
ਕੁਛ ਕੁ ਲੋਕ ਹੁੰਦੇ ਨੇ ਜਿਹੜੇ ਬਾਹਲੇ ਜ਼ਿਆਦਾ ਐਕਸਾਈਟਡ ਹੁੰਦੇ ਨੇ ਜਾਣ ਨੂੰ।
ਹਾਂ,
ਮੈਨੂੰ ਐਂ ਲੱਗਦਾ ਵੀ ਆਪਾਂ ਥੋੜ੍ਹੇ ਜਿਹੇ ਸਰਹੱਦਾਂ ਟੱਪਣ ਨੂੰ ਜ਼ਿਆਦਾ ਐਕਸਾਈਟਡ ਰਹਿੰਦੇ ਹਨਾ।
ਅਬ ਆਪਾਂ ਇਹ ਸੋਚ ਰਹੇ ਵੀ ਬਾਰਡਰ ਹੋਣੇ ਨਹੀਂ ਚਾਹੀਦੇ, ਖੁੱਲ੍ਹਾ ਹੋਣਾ ਚਾਹੀਦਾ ਇਲਾਕਾ ਸਾਰਾ, ਹਨ।
ਹਾਂ, ਅਸੀਂ ਪਹਿਲਾਂ ਵੀ ਗੱਲਾਂ ਕਰਦੇ ਰਹਿੰਦੇ ਹਾਂ ਵੀ ਜਿਹੜੇ ਬਾਰਡਰ ਨੇ ਸਾਰੇ ਚੱਕ ਦਿੱਤੇ ਜਾਣ, ਆਪਾਂ ਬੈਗ ਪਾਈਏ ਤੇ ਅਗਲੇ ਦੇਸ਼ 'ਚ, ਉਦੋਂ ਅਗਲੇ ਦੇਸ਼ 'ਚ, ਤੇ
ਕਿਉਂਕਿ ਹੁਣ ਤੁਸੀਂ ਇਹ ਦੇਖੋ ਵੀ ਜਿਹੜਾ ਲਦਾਖ ਦਾ ਅੱਧਾ ਹਿੱਸਾ, ਅੱਧਾ ਲਦਾਖ ਉਹ ਸਾਹਮਣੇ ਵਾਲੇ ਪਾਸੇ ਰਹਿ ਗਿਆ। ਉਹ ਮੈਨੂੰ ਲੱਗਦਾ ਐ ਆ ਵੀ ਰੈਸਟ੍ਰਿਕਸ਼ਨ, ਬੰਦਿਸ਼ਾਂ ਇੰਨੀਆਂ ਬਾਈ ਪਾਲੀ, ਆਪਾਂ ਐ ਨਹੀਂ ਪਤਾ ਸ਼ਾਇਦ ਜ਼ਿੰਦਗੀ ਭਰ ਵੀ ਨਾ ਦੇਖ ਸਕੀਏ, ਹਨਾ।
ਸਹੀ ਗੱਲ।
ਅੱਧਾ ਕਸ਼ਮੀਰ ਉਧਰ, ਅੱਧਾ ਲਦਾਖ ਉਧਰ। ਧਰਤੀ ਤਾਂ ਮਨੁੱਖ ਲਈ ਬਣੀ ਹੈ, ਦੇਖਣ ਲਈ ਬਣੀ ਹੈ ਯਾਰ।
ਆਪਾਂ ਪਹਿਲੇ ਟੂਰ 'ਚ ਵੀ ਗੱਲ ਕਰਕੇ ਹਟੇ ਹਾਂ ਵੀ ਮੇਰਾ ਹੁੰਜਾ ਵੈਲੀ ਦੇਖਣ ਦਾ ਬਹੁਤ ਮਨ ਹੈ।
ਹਾਂ ਹਾਂ,
ਕਹਿੰਦੇ ਗ੍ਰੀਨ ਜ਼ੋਨ ਹੈ ਉੱਥੇ, 100 ਸਾਲ ਤੋਂ ਉੱਪਰ ਲੋਕ ਜਾਂਦੇ ਨੇ।
ਸਹੀ ਗੱਲ ਹੈ।
ਐਂ ਜੇ ਹੋਵੇ ਹਨਾ ਬੈਗ ਪਾਇਆ ਹੋਵੇ ਹੁੰਜਾ ਵੈਲੀ 'ਚ ਇੱਧਰੋਂ।
ਕਿਤੋਂ ਜੀ ਕਰੇ ਕਿਤੇ ਟੱਪ ਜਾਓ।
ਜਿਵੇਂ ਪੁਰਾਣੇ ਟਾਈਮਾਂ 'ਚ ਨਹੀਂ ਆਉਂਦੇ ਹੁੰਦੇ ਸੀ ਉਹ ਹਿਊਨ ਸਾਂਗ ਹੋਰੀ, ਜਿਹੜੇ ਚੀਨੀ ਯਾਤਰੀ ਹੋਰ ਹੁੰਦੇ ਸੀ, ਜਿੱਥੇ ਮਰਜ਼ੀ ਤੁਰਦੇ ਫਿਰਦੇ ਰਹੋ।
ਮਰਜ਼ੀ ਫਿਰੀ ਜਾਂ ਰਾਹੁਲ ਸੰਤ ਕਿਹੜਾ ਸੰਕਰ ਕਰਨ।
ਹਾਂਜੀ, ਤੇ ਬਾਈ ਬਰਫ਼ ਇੱਥੇ ਪੂਰੀ ਡਿੱਗੀ ਹੋਈ ਹੈ, ਸਾਰਾ ਕੈਫੇ ਸਾਰਾ ਕੁਛ ਪੂਰਾ ਬਰਫ਼ ਨਾਲ ਲੱਦਿਆ ਹੋਇਆ, ਤਾਂਹੀਓ ਠੰਡ ਇੰਨੀ ਜ਼ਿਆਦਾ। ਬਾਈ ਦਾ ਹੱਥ ਠਰ ਗਏ, ਸੁੰਨ ਹੋ ਗਏ ਪਾਈਪ ਨੂੰ ਲਾ ਕੇ।
ਨਾਲ ਚੱਪ ਜਾਣੇ ਸਾਈਡ ਨਾਲ ਹੋਏ ਪਏ ਨੇ।
ਨਾਲ ਚੱਬ ਜਾਣੇ ਸੀ, ਦਿਖਾਇਓ। ਬਾਹਲੀ ਠੰਡ ਹੈ ਯਾਰ। ਸੋ ਇਹ ਸੀ ਜੀ ਉੱਪਰ ਦਾ ਨਜ਼ਾਰਾ ਜਿਹੜਾ ਜਾਂ ਵਿਊ ਪੁਆਇੰਟ ਤੁਹਾਨੂੰ ਦਿਖਾਉਣਾ ਸੀ। ਹੁਣ ਅਸੀਂ ਇੱਥੋਂ ਨਿਕਲਦੇ ਹਾਂ ਵਾਪਸ ਤੇ ਅੱਗੇ ਵੱਲ ਨੂੰ ਆਪਣਾ ਸਫ਼ਰ ਵਧਾਈਏ, ਲੇਹ ਵੱਲ ਨੂੰ ਵਧਣਾ। ਲੇਹ ਕੋਈ ਤਕਰੀਬਨ ਇੱਥੋਂ ਹਜੇ ਪਿਆ ਹੈਗਾ 250 ਕਿਲੋਮੀਟਰ ਤੇ ਸਾਨੂੰ 4-5 ਘੰਟੇ ਅਜੇ ਹੋਰ ਲੱਗ ਜਾਣੇ ਇੱਥੋਂ। ਤੇ ਹੌਲੀ ਹੌਲੀ ਰੁਕਦੇ ਰੁਕਦੇ ਰਸਤੇ 'ਚ ਜੋ ਵੀ ਪਿੰਡ ਆਉਣਗੇ ਲਦਾਖ ਦੇ ਜਾਂ ਹੋਰ ਆਊ, ਤੁਹਾਨੂੰ ਅਸੀਂ ਦਿਖਾਉਂਦੇ ਜਾਵਾਂਗੇ। ਤੇ ਜਦੋਂ ਵੀ ਤੁਸੀਂ ਕਾਰਗਿਲ ਆਉਂਗੇ ਨਾ ਤਾਂ ਵਿਊ ਪੁਆਇੰਟ ਨਾ ਦੇਖਣਾ ਭੁੱਲਿਓ, ਬਹੁਤ ਨੇੜੇ ਹੈ, ਸਿਰਫ 8-9 ਕਿਲੋਮੀਟਰ ਹੈ। ਤੇ ਬਾਕੀ ਪਿੰਡ ਦਾ ਨਜ਼ਾਰਾ ਤੁਸੀਂ ਦੇਖਿਆ ਸੀ Hunderman, ਉਹ ਵੀ ਦੇਖਣ ਵਾਲਾ। ਇਹ ਪਹੁੰਚ ਗਏ ਜੀ ਕਾਰਗਿਲ ਸ਼ਹਿਰ। ਤੇ ਇੱਥੇ ਗਰਮੀ ਆਓ ਸਰਦੀ ਆਓ, ਇਹ ਸ਼ਹਿਰ 'ਚ ਟ੍ਰੈਫਿਕ ਬਹੁਤ ਰਹਿੰਦੀ ਆ ਤੇ ਭੀੜ ਹੀ ਭੀੜ ਰਹਿੰਦੀ ਹੈਗੀ। ਤੇ ਹੁਣ ਅਸੀਂ ਇਹਨੂੰ ਲੰਘ ਕੇ ਲੇਹ ਨੂੰ ਜਾ ਰਹੇ ਹਾਂ। ਇਹ ਦੇਖੋ ਜਿੰਨੇ ਰਸਤੇ ਦੇ ਸ਼ਹਿਰ ਆਉਂਦੇ ਆ ਨਾ, ਤੇ ਸ਼ਹਿਰਾਂ 'ਚ ਇਹੋ ਜਿਹੀਆਂ ਮਾਰਕੀਟਸ ਲੱਗਦੀਆਂ ਇੱਥੇ। ਸਰਦੀਆਂ 'ਚ ਕੱਪੜਾ ਵੇਚਦੇ ਆ, ਕੋਟ ਕੂਟ ਵੇਚਦੇ ਆ। ਇਹ ਸਾਰੀ ਮਾਰਕੀਟ ਆ ਪੂਰੀ ਕੱਪੜੇ ਲੀੜੇ ਦੀ। ਬਾਜ਼ਾਰ ਇਹੋ ਜਿਹੇ ਲੱਗਦੇ ਆ ਇਹਨਾਂ ਦੇ, ਲੋਕਲ ਬਾਜ਼ਾਰ ਹੈ ਮਤਲਬ ਲਦਾਖ ਦੇ ਜਾਂ ਹੋਰ ਹਨ। ਥੱਲੇ ਤੱਕ ਕਾਫੀ ਦੂਰ ਤੱਕ ਲੱਗਿਆ ਹੋਇਆ ਹੈਗਾ, ਹੇਠਾਂ ਦਾ ਅਸੀਂ ਨਹੀਂ ਜਾਣਾ। ਉਹ ਦੇਖੋ ਸਾਹਮਣੇ ਕੋਲੇ ਕੋਲੇ ਆ ਦਰਿਆ ਹੈ ਸਾਰਾ। ਰਸਤੇ 'ਚ ਨਾ ਜਾਂਦੇ ਜਾਂਦੇ ਇਹੋ ਜਿਹੇ ਸ਼ਹਿਰ ਪੈਂਦੇ ਆ, ਕੁਛ ਨਿੱਕੇ ਮੋਟੇ ਸ਼ਹਿਰ ਆਉਂਦੇ ਆ। ਲੈ ਵੀ ਦੁਬਾਰਾ ਫਿਰ ਇੱਥੇ ਆ ਕੇ ਰੁਕੇ ਹਾਂ ਕਾਰਗਿਲ ਸ਼ਹਿਰ ਦੇ ਬਾਹਰ-ਬਾਹਰ। ਇਹ ਸ਼ਹਿਰ 'ਚ ਅਸੀਂ 5 ਦਿਨ ਰੁਕੇ ਹਾਂ। ਹੁਣ ਪਿਛਲੇ 5 ਦਿਨਾਂ ਤੋਂ ਅਸੀਂ ਇੱਥੇ ਸੀਗੇ। ਤੀਜਾ ਗੇੜਾ ਸੀ ਮੇਰਾ ਇਹ ਲਾਈਫ ਦਾ ਕਾਰਗਿਲ ਦੇ ਵਿੱਚ। ਇੰਨਾ ਮੈਂ ਕਦੇ ਵੀ ਇੱਥੇ ਨਹੀਂ ਰੁਕਿਆ ਤੇ ਜਿੰਨਾ ਇਸ ਬਾਰੇ ਮਤਲਬ ਸ਼ਹਿਰ ਨੂੰ ਘੁੰਮਿਆ ਫਿਰਿਆ, ਆਲਾ ਦੁਆਲਾ ਦੇਖਿਆ। ਜਦੋਂ 2021 ਚ ਆਇਆ ਸੀ ਨਾ ਮੈਂ, ਉਦੋਂ ਕਰੇਟਾ ਗੱਡੀ ਹੁੰਦੀ ਸੀ, ਉਦੋਂ YouTube ਹਜੇ ਸ਼ੁਰੂ ਸ਼ੁਰੂ ਕੀਤਾ ਸੀਗਾ ਤੇ ਉਦੋਂ ਮੇਰੇ ਕਾਰ ਦਾ ਸਾਡੀ ਦਾ ਮੈਂ ਖੁਸ਼ੀ ਵੀ ਸੀ ਮੇਰੇ ਨਾਲ ਤੇ ਇੱਕ ਬਾਹਰੋਂ ਸਾਡਾ UK ਤੋਂ ਮੇਰਾ ਦੋਸਤ ਸੀਗਾ ਤੇ ਉਦੋਂ ਗੇਅਰ ਬਾਕਸ ਟੁੱਟ ਗਿਆ ਸੀ ਇਹ ਸ਼ਹਿਰ 'ਚ। ਉਦੋਂ 2 ਦਿਨ ਸਟਕ ਹੋਇਆ ਸੀ, 2 ਦਿਨ ਇੱਥੇ ਰਿਹਾ ਸੀਗਾ। ਐਤਕੀ ਉਹ ਯਾਦਾਂ ਵੀ ਤਾਜ਼ੀਆਂ ਕੀਤੀਆਂ ਤੇ 5 ਦਿਨ ਘੁੰਮੇ ਫਿਰੇ। ਹੁਣ ਇਹ ਸ਼ਹਿਰ ਨੂੰ ਅਸੀਂ ਅਲਵਿਦਾ ਕਹਿਣ ਲੱਗੇ ਹਾਂ ਤੇ ਆਪਣਾ ਸਫ਼ਰ ਅੱਗੇ ਵਧਾਉਣਾ। ਇਹ ਕਾਰਗਿਲ ਦਾ ਵਿਊ ਪੁਆਇੰਟ ਆ ਪੂਰੇ ਸ਼ਹਿਰ ਦਾ। ਇਧਰਲੇ ਪਾਸੇ ਏਅਰਪੋਰਟ ਬਣਿਆ ਹੋਇਆ, ਪਿਛਲੇ ਪਾਸੇ। ਬਹੁਤ ਸੋਹਣਾ ਸ਼ਹਿਰ ਸੀਗਾ ਇਹ।
ਜ਼ਿੰਦਗੀ 'ਚ ਕਦੇ ਮੌਕਾ ਮਿਲਿਆ ਨਾ ਤਾਂ ਦੁਬਾਰਾ ਫਿਰ ਇਹ ਸ਼ਹਿਰ ਆਵਾਂਗੇ, ਦੁਬਾਰਾ ਫਿਰ ਇਹਨੂੰ ਘੁੰਮ ਫਿਰ ਕੇ ਦੇਖਾਂਗੇ। ਤੇ ਫਿਲਹਾਲ ਆਪਣਾ ਸਫ਼ਰ ਅੱਜ ਅੱਗੇ ਵਧਾਉਂਦੇ ਹਾਂ। ਪਹਾੜਾਂ ਦੇ ਨਾ ਬਰਫ਼ ਹੈ ਜਿਹੜੀ ਉਹ ਘਟਣੀ ਸ਼ੁਰੂ ਹੋ ਗਈ। ਜਿਉਂ-ਜਿਉਂ ਅਸੀਂ ਲੇਹ ਵੱਲ ਨੂੰ ਜਾਵਾਂਗੇ ਤੇ ਜਿਹੜੇ ਪਹਾੜ ਹੈ ਇਹ ਡਰਾਈ ਹੋਣੇ ਸ਼ੁਰੂ ਹੋ ਜਾਣਗੇ। ਮਤਲਬ ਜਿਹੜੀ ਪਹਾੜ ਹੈ, ਬਰਫ਼ ਹੈਗੀ, ਉਹ ਬਿਲਕੁਲ ਘੱਟ ਹੋਣੀ ਸ਼ੁਰੂ ਹੋ ਜੂਗੀ। ਮੈਂ ਵੀ ਰਸਤੇ 'ਚ ਜਾਂਦੇ ਜਾਂਦੇ ਇੱਕ ਬ੍ਰੇਕ ਲਿਆ ਹੈਗਾ ਤੇ ਕੁਛ ਖਾਣ ਪੀਣ ਦੇ ਲਈ, ਕਿਉਂਕਿ ਸਫ਼ਰ ਸਾਡਾ ਥੋੜ੍ਹਾ ਜਿਹਾ ਲੰਬਾ ਹੈਗਾ ਤੇ ਛੋਟੇ ਛੋਟੇ ਸ਼ਹਿਰ ਆਉਂਦੇ ਆ ਰਸਤੇ 'ਚ ਤੇ ਮਾੜਾ ਮੋਟਾ ਕੁਛ ਨਾ ਕੁਛ ਆਉਂਦਾ ਰਹਿੰਦਾ। ਵੱਡਾ ਸ਼ਹਿਰ ਤਾਂ ਜੋ ਸ਼੍ਰੀਨਗਰ ਤੋਂ ਲੇਹ ਨੂੰ ਜਾਂਦੇ ਇਕੱਲਾ ਕਾਰਗਿਲ ਹੀ ਆਉਂਦਾ, ਜੇ ਜਿਹੜਾ ਤੁਹਾਨੂੰ ਦਿਖਾਇਆ ਸੀ, ਇਸ ਤੋਂ ਬਿਨਾਂ ਜਿਹੜਾ ਕੋਈ ਮੇਨ ਸ਼ਹਿਰ ਨਹੀਂ ਆਉਂਦਾ। ਇਹ ਇਸ ਤਰ੍ਹਾਂ ਦੇ ਕੈਫੇ ਤੇ ਰੈਸਟੋਰੈਂਟ ਹੈ ਬਣੇ ਹੋਏ, ਢਾਬੇ ਲਾ ਲਓ, ਛੋਟੇ ਛੋਟੇ ਲਦਾਖ ਦੇ ਢਾਬੇ ਨੇ ਇਹ। ਕੁਛ ਖਾਣੇ ਪੀਣੇ ਇੱਥੇ ਖਾਣ ਨੂੰ ਲੈਂਦੇ ਹਾਂ। ਤੇ ਆ ਜਿਹੜੇ ਜਿਹੜੇ ਲੋਕ ਇੱਥੋਂ ਦੀ ਲੰਘਦੇ ਆ ਨਾ, ਆਪਣਾ ਸਟਿੱਕਰ ਇੱਥੇ ਲਾ ਜਾਂਦੇ ਆ। ਦੇਖੋ ਇਹ ਲੋਕ ਇੱਥੋਂ ਦੀ ਲੰਘੇ ਹੋਣੇ ਘੁੰਮਦੇ ਫਿਰਦੇ, ਉਹ ਫਿਰ ਆਪਣੀ ਯਾਦਗਾਰ ਛੱਡ ਜਾਂਦੇ ਆ। ਤੇ ਵੀ ਅੰਦਰ ਬਹਿੰਦੇ ਆ, ਚਾਹ ਚੂਹ ਪੀਏ ਕੁਛ। ਇਹ ਆ ਗਈ ਜੀ ਗਰਮਾ ਗਰਮ ਚਾਏ। ਚਾਏ ਮਿੰਟ 'ਚ ਇੱਥੇ ਬਣ ਜਾਂਦੀ ਆ ਪਾਣੀ, ਇਸ ਕਰਕੇ ਇਹਨੂੰ ਟਾਈਮ ਨਾਲ ਹੀ ਪੀ ਲਿਆ ਜਾਵੇ ਚੰਗਾ ਹੈ। ਤੇ ਨਾਲ ਕੁਝ ਖਾਣ ਪੀਣ ਨੂੰ ਲੈਂਦੇ ਆ, ਬਿਸਕਿਟ ਵਗੈਰਾ ਤੇ ਆਹ ਕੁਛ ਹੈ। ਬਾਈ ਕਿੱਥੇ ਨੇ ਜਿਹੜੇ ਉਹ ਫੁੱਲੇ ਜਿਹੇ ਹੋਏ ਸੀਗੇ?
ਇਹ ਕਹਿੰਦੇ ਨਮਕੀਲਾ ਲੱਭ ਕੇ ਆਏ, ਨਮਕੀਨ ਦਵਾ ਦਿਓ ਉਹਦਾ ਨਾਲੇ।
ਹਾਂ ਪੈਕਟ ਦਿਖਾਏ ਬਾਈ ਚੱਕ ਕੇ। ਹਾਂ ਮੈਂ ਤੁਹਾਨੂੰ ਪੈਕਟ ਦਿਖਾਉਣਾ। ਪੈਕਟ ਇੱਥੇ ਇਹਦੇ ਪ੍ਰੈਸ਼ਰ ਇੰਨਾ ਹੁੰਦਾ ਨਾ ਮਤਲਬ ਇਹਦਾ, ਤੇ
ਇਹ ਐ ਹੋ ਜਾਂਦੇ ਨੇ ਜਿਵੇਂ ਬਈ ਪਾਪਿਆਂ ਦੇ ਜਵਾਕ ਨਹੀਂ ਹੁੰਦੇ ਗੋਲ ਗੱਪੇ ਗੋਲ ਗੱਪੇ ਖਾ ਕੇ ਪੋਲੇ ਪੋਲੇ ਜੇ ਐਂ ਜੇ ਹੋ ਜਾਂਦੇ ਨੇ। ਆਹ ਤਾਂ ਗਲਤ ਬੋਲਿਆ ਗਿਆ ਵੈਸੇ।
ਕਿਵੇਂ ਹੋ ਜਾਂਦੇ ਬਾਈ, ਕਾਹਤੋਂ ਫੁੱਲੇ ਪਏ ਆ?
ਜਿੱਦਾਂ ਸ਼ਹਿਰਾਂ ਵਾਲੇ ਜਵਾਕ ਵੱਧ ਨੌ ਜਿਹੜਾ ਪੀਜ਼ਾ ਪੂਜਾ ਇਹ ਖਾਂਦੇ ਨੇ, ਇਹ ਡੋਮੀਨੋਜ਼।
ਖਾਂਦੇ ਪੀਂਦੇ ਆ ਪੀਜੇ ਪੂਜੇ। ਹੁਣ ਸਹੀ ਹੈ, ਹੁਣ ਸਹੀ ਹੈਗਾ। ਇਹਨੂੰ ਸਿੱਧਾ ਜੇ ਮੈਂ ਪੰਜਾਬੀ ਚ ਕਹਿੰਦਾ ਸੂਣ ਵਾਲੇ ਹੋ ਜਾਂਦੇ ਆ, ਐਂ ਬੋਲੇ ਜਾਂਦੇ ਇਹ।
ਨਾ
ਇਹ ਨਾ ਐਲਟੀਟਿਊਡ ਦੀ ਵਜ੍ਹਾ ਕਰਕੇ, ਕਿਉਂਕਿ ਹਾਈਟ ਬਹੁਤ ਹੈ ਲੇਹ ਦੀ ਯਾਰ, ਤਾਂ ਕਰਕੇ ਐਂ ਹੋ ਜਾਂਦੇ ਆ। ਇਹ ਨਹੀਂ ਖਾਣੀ ਅਸੀਂ, ਇਹ ਗਲਤ ਚੀਜ਼ਾਂ ਖਾਣੀਆਂ ਨਹੀਂ ਚਾਹੀਦੀਆਂ ਯਾਰ। ਲੈ ਬਈ ਜਾਨਵਰਾਂ ਨੂੰ ਭੁੱਖਿਆਂ ਨੂੰ ਰਸਤੇ ਜਾਂਦੇ ਮੈਂ ਕਿਹਾ ਕੁਛ ਨਾ ਕੁਛ ਪਾ ਜਾਈਏ, ਤੇ ਇਹ ਵੀ ਵਿਚਾਰੇ ਆਸ ਰੱਖਦੇ ਵੀ ਕੋਈ ਆਊ। ਕਹਿੰਦੇ ਹੁੰਦੇ ਆ ਵੈਸੇ ਤਾਂ ਦਾਣੇ ਦਾਣੇ ਤੇ ਮੋਹਰ ਹੁੰਦੀ ਹੈ, ਕਿਉਂ ਪਾਲੀ ਬਾਈ?
ਉਹਨੂੰ ਵੀ ਪਾ ਲੈਂਦੇ ਯਾਰ।
ਆਪਣੇ ਵੀ ਦਾਣੇ ਤੇ ਮੋਹਰ ਸੀ ਇਹਨਾਂ ਦੀ, ਇਹਨਾਂ ਨੂੰ ਪਾਉਣਾ ਬਾਈ। ਉਹ ਉੱਥੇ ਉੱਪਰ ਜਾ ਕੇ ਬਹੁਤਾ ਹਾਂ ਵੀ ਚੜੂ ਤੁਹਾਡੇ ਕੋਲੇ ਉੱਪਰ ਜਾ ਕੇ। ਹਾਂ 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 ਹਾਂ, ਉਹ ਵਾਹ, ਆ ਸਟੰਟ ਦਿਖਾਉਂਦਾ ਤਾਂ ਪੂਰੇ ਪੂਰੇ ਸਟੰਟ ਦਿਖਾਉਂਦਾ ਯਾਰ। ਪਾ ਦੋ ਬਾਈ ਸਾਰੇ ਇੱਕ ਥਾਵੇਂ ਪਾ ਦੋ ਯਾਰ।
ਠੰਡ ਬਹੁਤ ਆ ਯਾਰ। ਪਿਛਲੇ ਪਾਸੇ ਨਾ ਪਹਾੜ ਦੇਖੋ ਤੁਸੀਂ, ਕਿੰਨਾ ਸੋਹਣਾ ਵਿਊ ਆ। ਦੇ ਦਿਓ ਬਾਈ, ਸਾਰੀ ਛੱਡ ਦਿਓ ਯਾਰ ਇੱਥੇ ਇਕੱਠੀ। ਹੋ ਪਹਾੜਾਂ ਦਾ ਵਿਊ ਦੇਖੋ ਕਿੱਡਾ ਸੋਹਣਾ। ਲਦਾਖ ਨੂੰ ਨਾ ਤਾਂਹੀਓ ਲੈਂਡ ਆਫ ਹਾਈ ਪਾਸਸ ਕਹਿੰਦੇ ਆ, ਉੱਚੇ ਉੱਚੇ ਪਹਾੜਾਂ ਦੀ ਧਰਤੀ ਤੇ ਉੱਚੇ ਉੱਚੇ ਰਸਤਿਆਂ ਦੀ ਧਰਤੀ, ਠੰਡੀਆਂ ਹਵਾਵਾਂ ਦੀ ਧਰਤੀ। ਇੰਨੀ ਕੁ ਜ਼ਿਆਦਾ ਠੰਡ ਲੱਗ ਰਹੀ ਹੈ ਨਾ, ਤੇ ਰਸਤੇ 'ਚ ਅਸੀਂ ਸੜਕ ਤੇ ਕੁੱਤੇ ਫਿਰਦੇ ਦੇਖੇ ਵਿਚਾਰੇ। ਮੈਂ ਕਿਹਾ ਜਾਨਵਰ ਭੁੱਖੇ ਮਰਦੇ ਹੋਣਗੇ, ਕੁਛ ਨਾ ਕੁਛ ਪਾ ਜਾਈਏ ਇਹਨਾਂ ਨੂੰ। ਤੇ ਖੁਸ਼ੀ ਹੁੰਦਾ ਬਹੁਤ ਚੰਗਾ ਲੱਗੂਗਾ ਦੇਖ ਕੇ, ਕਿਉਂਕਿ ਉਹਦਾ ਬਹੁਤ ਜ਼ਿਆਦਾ ਪੈਟ ਲਵਰ ਆ। ਤੇ ਵਾਕਈ ਫੋਨ ਕਰਕੇ ਕਹਿਣਾ ਵੀ ਰਿਪਨ ਕੱਲ੍ਹ ਬਹੁਤ ਚੰਗਾ ਕੰਮ ਕੀਤਾ ਯਾਰ। ਥੋੜ੍ਹਾ ਜਿਹਾ ਬਾਹਰ ਨਿਕਲ ਜਾਂਦੇ ਆ ਤੇ ਹੱਥ ਨਾ ਕੰਮ ਛੱਡ ਦਿੰਦੇ ਆ, ਹੀਟ ਲਾਉਣੀ ਪੈਂਦੀ ਆ। ਦੇਖੋ ਕਿਵੇਂ ਹੱਥ ਹੋਇਆ, ਕਿੰਨਾ ਲਾਲ ਹੋਇਆ ਦੇਖੋ। ਤੇ ਇੱਕਦਮ ਐ ਹੀਟਰ ਦੇ ਸਾਹਮਣੇ ਰੱਖ ਕੇ ਫੇਰ ਆਰਾਮ ਮਿਲੂਗਾ। ਹੋ ਹੋ ਹੋ, ਉਂਗਲਾਂ ਕਹਿਣੇ 'ਚ ਨਹੀਂ ਰਹਿੰਦੀਆਂ ਮੇਰੇ, ਕਹੇ ਤੋਂ ਮੁੜਦੀਆਂ ਵੀ ਨਹੀਂ ਵੀ ਮੈਂ ਇਹਨਾਂ ਨੂੰ ਇਕੱਠੀਆਂ ਕਰ ਲਾਂ। ਇੰਨੇ ਹੱਥ ਫਰੀਜ਼ ਹੋ ਜਾਂਦੇ ਆ ਬਾਹਰ, ਇੰਨੀ ਠੰਡ ਆ। ਸ਼ਾਮ ਦੇ ਵੱਜ ਗਏ ਜੀ 4:30 ਤੇ ਲੇਹ ਪਹੁੰਚਦਿਆਂ ਪਹੁੰਚਦਿਆਂ ਨੂੰ ਸਾਨੂੰ ਮੈਨੂੰ ਲੱਗਦਾ ਕਾਫੀ ਹਨੇਰਾ ਹੋ ਜਾਣਾ। ਤੇ ਰਸਤੇ ਦੇ ਵਿੱਚ ਇਹ ਇੱਕ ਜਗ੍ਹਾ ਦੇਖਣ ਦੇ ਲਈ ਖੜੇ ਸੀ, ਮੂਨਲੈਂਡ ਇਹਨੂੰ ਕਹਿ ਦਿੰਦੇ ਆ, ਤੇ ਬਹੁਤ ਪਿਆਰੀ ਦੇਖਣ ਵਾਲੀ ਘੁੰਮਣ ਫਿਰਨ ਵਾਲੀ ਜਗ੍ਹਾ ਹੈ ਵੀ। ਤੇ ਵਲੌਗ ਦੀ ਆਪਣੇ ਦੀ ਅੱਜ ਦੀ ਕਰ ਦਈਏ ਸਮਾਪਤੀ, ਤੇ ਕਿਉਂਕਿ ਫਿਰ ਅੱਗੇ ਹਨੇਰਾ ਹੋ ਜਾਣਾ, ਕੁਛ ਫਿਲਮਾਇਆ ਵੀ ਨਹੀਂ ਜਾਣਾ। ਤੇ ਹੁਣ ਵਲੌਗ ਆਪਾਂ ਕੱਲ੍ਹ ਨੂੰ ਅੱਗੇ ਲੇਹ ਤੋਂ ਕੰਟੀਨਿਊ ਕਰਾਂਗੇ। ਲੇਹ ਤੋਂ ਇੱਕ ਨਵਾਂ ਸਫ਼ਰ ਸ਼ੁਰੂ ਹੋਊਗਾ ਆਪਣਾ, ਜਿਹੜਾ ਟਰੈਕ ਜਿਹੜਾ ਕਰਨ ਦੇ ਲਈ ਅਸੀਂ ਸਪੈਸ਼ਲ ਆਏ ਹਾਂ, ਚਾਦਰ ਟਰੈਕ ਜਿਹਨੂੰ ਬੋਲ ਦਿੰਦੇ ਆ, ਚਾਦਰ ਟਰੈਕ ਕਰਨ ਦੇ ਲਈ ਆਏ ਹਾਂ। ਤੇ ਉਹ ਅਸੀਂ ਤੁਹਾਨੂੰ ਹੁਣ ਕੱਲ੍ਹ ਤੋਂ ਉਹਦੇ ਤੇ ਲੈ ਕੇ ਨਿਕਲਾਂਗੇ। ਸੋ ਅੱਜ ਦਾ ਵਲੌਗ ਇੱਥੇ ਕਰਦੇ ਹਾਂ ਸਮਾਪਤ। ਮਿਲਦੇ ਹਾਂ ਆਪਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।